ਆਓ ਅਸੀਂ ਸਭ ਮਿਲ ਕੇ ਪ੍ਰਾਰਥਨਾ ਕਰਾਂਗੇ। ਹੇ ਸਵਰਗੀ ਪਿਤਾ, ਮੈਂ ਪ੍ਰਾਰਥਨਾ ਕਰਦੀ ਹਾਂ ਤੁਸੀਂ ਹਰ ਸਮੇਂ ਹਰ ਸਥਿਤੀ ਵਿੱਚ ਮੇਰੇ ਨਾਲ ਰਹੋ, ਕਿਉਂਕਿ ਮੈਨੂੰ ਹਰ ਸਮੇਂ ਹੀ ਤੁਹਾਡੀ ਲੋੜ ਹੈ। ਪ੍ਰਭੂ ਜੀ, ਇਸ ਸੰਸਾਰ ਵਿੱਚ ਰਹਿੰਦੇ ਹੋਏ ਮੈਂ ਵੀ ਹੌਲੀ-ਹੌਲੀ ਸੰਸਾਰਿਕ ਬਣਦੀ ਜਾ ਰਹੀ ਹਾਂ। ਮੇਰੇ ਅੰਦਰ ਲੋਭ, ਲਾਲਚ ਅਤੇ ਪਾਪ ਦੀ ਲਾਲਸਾ ਆਉਂਦੀ ਹੈ। ਮੈਂ ਤੁਹਾਡੇ ਵਚਨਾਂ ਨੂੰ ਜਾਣਦੇ ਹੋਇਆਂ ਵੀ ਆਪਣੀ ਮਨ ਮਰਜ਼ੀ ਕਰਦੀ ਹਾਂ। ਪ੍ਰਭੂ ਜੀ, ਮੈਨੂੰ ਮਾਫ ਕਰੋ, ਮੈਨੂੰ ਆਪਣੇ ਪਵਿੱਤਰ ਲਹੂ ਦੁਆਰਾ ਸ਼ੁੱਧ ਕਰੋ। ਮੈਂ ਆਪਣੇ ਜੀਵਨ ਵਿੱਚ ਤੁਹਾਡੀ ਇੱਛਾ ਨੂੰ ਪੂਰਾ ਕਰਾਂ, ਤੁਹਾਡੇ ਹੁਕਮਾਂ ਅਤੇ ਵਿਧੀਆਂ ਦੀ ਪਾਲਣਾ ਕਰਾਂ। ਮੈਂ ਸਿਰਫ ਮੂੰਹ ਨਾਲ ਹੀ ਤੁਹਾਡਾ ਧੰਨਵਾਦ ਨਾ ਕਰਾਂ, ਬਲਕਿ ਪ੍ਰਭੂ ਜੀ ਮੇਰਾ ਦਿਲ ਵੀ ਤੁਹਾਡੇ ਨਾਲ ਜੁੜੇ। ਮੈਂ ਦਿਨ ਰਾਤ ਤੁਹਾਡੀ ਵਿਵਸਥਾ ਵਿੱਚ ਮਗਨ ਰਹਾਂ। ਮੈਂ ਤੁਹਾਡਾ ਸਹੀ ਚੇਲਾ ਬਣ ਸਕਾਂ। ਮੈਂ ਤੁਹਾਡੀ ਅਗਵਾਈ ਦੇਣ ਲਈ ਯੋਗ ਬਣਾ। ਸਵਰਗੀ ਪਿਤਾ, ਮੇਰੇ ਮਨ ਇਸ ਸੰਸਾਰ ਦੀਆਂ ਵਸਤੂਆਂ ਤੇ ਨਾ ਲੱਗੇ, ਮੇਰਾ ਮਨ ਤੁਹਾਡੇ ਵਚਨਾਂ ਤੇ ਲੱਗੇ, ਮੇਰਾ ਮਨ ਸਵਰਗੀ ਵਸਤੂਆਂ ਤੇ ਲੱਗੇ। ਸਭ ਤੁਹਾਡੇ ਹੀ ਹੱਥ ਵਿੱਚ ਸੌਂਪ ਦਿੰਦੀ ਹਾਂ। ਆਮੀਨ।